ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਗੁਰਦਿਆਂ ਦੀ ਪਰੇਸ਼ਾਨੀ ਦੇ ਵਿੱਚ ਜਿਨ੍ਹਾਂ ਦੀ kidney ਖਰਾਬ ਹੋ ਰਹੀ ਆ, ਉਹਨਾਂ ਨੂੰ ਕਿਹੜਾ ਭੋਜਨ ਆ ਜਿਹੜਾ ਲੈਣਾ ਚਾਹੀਦਾ ਏ, ਆਪਦੇ ਕਹਿ ਲਓ ਵੀ ਡਾਈਟ 'ਚ ਵਧਾਉਣਾ ਚਾਹੀਦੀਆਂ ਕਿਹੜੀਆਂ ਖਾਣ ਵਾਲੀਆਂ ਚੀਜ਼ਾਂ ਤੇ ਕਿਹੜੀਆਂ ਖਾਣ ਵਾਲੀਆਂ ਚੀਜ਼ਾਂ ਨੂੰ ਘੱਟ ਕਰਨਾ ਚਾਹੀਦਾ ਏ ਤੇ ਕੀ ਕੀ ਪਰਹੇਜ਼ ਕਰਨੇ ਚਾਹੀਦੇ ਆ ਜਿਨ੍ਹਾਂ ਦੀ kidney ਖਰਾਬ ਹੋਣ ਦੇ ਐਡਵਾਂਸ ਸਟੇਜ ਤੱਕ ਪਹੁੰਚ ਚੁੱਕੀ ਆ। ਸੋ ਇਸ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਇੱਕ ਛੋਟੀ ਜਿਹੀ ਰਿਕੁਐਸਟ ਆ ਵੀ ਆਪਣਾ ਜਿਹੜਾ ਇਹ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਵੀ ਜਿਹੜੀਆਂ ਸਿਹਤ ਨੂੰ ਲੈ ਕੇ ਵੀਡੀਓਜ਼ ਬਣਾਉਂਗਾ ਤੁਹਾਡੇ ਤੱਕ ਪਹੁੰਚ ਜਾਣ। ਸੋ ਸਾਥੀਓ, kidney ਦੀਆਂ ਪੰਜ ਸਟੇਜਾਂ ਹੁੰਦੀਆਂ ਏ ਜਦੋਂ kidney ਖਰਾਬ ਹੋਣੀ ਸ਼ੁਰੂ ਹੁੰਦੀ ਆ। ਤਾਂ ਪਹਿਲੀ ਸਟੇਜ ਵਿੱਚ, ਸ਼ੁਰੂਆਤੀ ਸਟੇਜ ਵਿੱਚ ਜਿਹੜਾ ਭੋਜਨ ਸਾਨੂੰ ਵਧਾਉਣਾ ਚਾਹੀਦਾ, ਪਹਿਲਾਂ ਉਸ ਦੀ ਗੱਲ ਕਰਾਂਗੇ। ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਕਿ ਕਿਹੜਾ-ਕਿਹੜਾ ਭੋਜਨ ਆ ਜਿਹੜਾ ਸਾਨੂੰ ਪਰਹੇਜ਼ ਕਰਨਾ ਚਾਹੀਦਾ ਏ, ਘਟਾਉਣਾ ਚਾਹੀਦਾ ਏ, ਜਿਨ੍ਹਾਂ ਦੀ kidney ਜਿਹੜੀ ਉਹ ਐਡਵਾਂਸ ਸਟੇਜ 'ਚ ਪਹੁੰਚ ਗਈ ਆ, ਜ਼ਿਆਦਾ ਖਰਾਬ ਹੋ ਗਈ ਆ। ਸਾਥੀਓ, ਜੇ ਵੇਖਿਆ ਜਾਵੇ ਤਾਂ ਗੁਰਦਿਆਂ ਦਾ ਕੰਮ ਕੀ ਹੁੰਦਾ ਸਾਡੇ ਸਰੀਰ 'ਚ, ਤਾਂ ਉਹਨਾਂ ਦੇ ਤਿੰਨ ਮੇਨ ਕੰਮ ਹੁੰਦੇ ਆ। ਸਾਡੇ ਸਰੀਰ 'ਚੋਂ, ਸਾਡੇ ਖੂਨ 'ਚੋਂ ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢਣਾ, ਖੂਨ ਨੂੰ ਸਾਫ਼ ਕਰਨਾ। ਇਹਦੇ ਨਾਲ ਨਾਲ ਸਰੀਰ ਦੇ ਵਿੱਚ ਜਿਹੜਾ ਪਾਣੀ ਦਾ ਬੈਲੈਂਸ ਆ, ਉਹ ਮੇਨਟੇਨ ਕਰਕੇ ਰੱਖਣਾ, ਵਾਧੂ ਪਾਣੀ ਨੂੰ ਸਰੀਰ ਚੋਂ ਬਾਹਰ ਕੱਢਣਾ। ਤੇ ਤੀਜਾ ਕੰਮ ਹੁੰਦਾ ਹਾਰਮੋਨਸ ਕੁਝ ਪੈਦਾ ਕਰਨੇ, ਹਾਰਮੋਨਸ ਨੂੰ ਬਣਾਉਣਾ। ਉਹ ਹਾਰਮੋਨਸ ਕੀ ਕਰਦੇ ਆ? ਸਾਡੇ ਬਲੱਡ ਪ੍ਰੈਸ਼ਰ ਨੂੰ ਰੈਗੂਲੇਟ ਕਰਦੇ ਆ, ਸਰੀਰ ਦੇ ਵਿੱਚ ਫਲੂਇਡ ਨੂੰ ਮੇਨਟੇਨ ਕਰਕੇ ਰੱਖਦੇ ਆ ਤੇ ਜਿਹੜੇ ਸਰੀਰ 'ਚ ਮਿਨਰਲਸ ਆ, ਖਣਿਜ ਆ, ਉਹਨਾਂ ਦੀ ਮਾਤਰਾ ਨੂੰ ਬੈਲੈਂਸ ਬਣਾ ਕੇ ਰੱਖਦੇ, ਮੇਨਟੇਨ ਕਰਦੇ ਆ। ਸੋ kidney ਦੇ ਇਹ ਤਿੰਨ ਮੁੱਖ ਕੰਮ ਹੁੰਦੇ ਆ, ਪਰ ਜਦੋਂ ਇਹ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਆ ਤਾਂ ਸਾਡੇ ਸਰੀਰ ਦੇ ਵਿੱਚ ਟੌਕਸਿਨਸ, ਗੰਦਗੀ, ਹਾਨੀਕਾਰਕ ਪਦਾਰਥ ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਆ। ਇਹ ਪੂਰੀ ਤਰ੍ਹਾਂ ਉਹਨਾਂ ਨੂੰ ਸਰੀਰ ਚੋਂ ਬਾਹਰ ਕੱਢ ਨਹੀਂ ਪਾਉਂਦੀ ਤੇ ਖੂਨ ਨੂੰ ਵੀ ਨਹੀਂ ਸਾਫ਼ ਕਰ ਪਾਉਂਦੀ। ਸੋ ਦੋਸਤੋ, ਸ਼ੁਰੂਆਤੀ ਸਟੇਜ ਵਿੱਚ kidney ਹਜੇ ਜਿਨ੍ਹਾਂ ਦੀ ਖਰਾਬ ਹੋਣੀ ਸ਼ੁਰੂ ਹੋਈ ਆ, ਕਿਹੜਾ ਭੋਜਨ ਖਾਈਏ ਜਿਹਦੇ ਨਾਲ ਅੱਗੇ kidney ਹੋਰ ਖਰਾਬ ਨਾ ਹੋਵੇ, ਉਸ ਦੀ ਗੱਲ ਕਰਦੇ ਆ। ਸੋ ਪਹਿਲੇ ਨੰਬਰ ਤੇ ਆਉਂਦੇ ਸਾਥੀਓ ਸੇਬ। ਸੇਬ ਦੇ ਵਿੱਚ ਪੈਕਟਿਨ ਨਾਂ ਦੇ ਜਿਹੜੇ ਫਾਈਬਰ ਹੁੰਦਾ ਏ, ਉਹ ਇੱਕ ਤਾਂ ਸਾਡੇ ਕੋਲੈਸਟਰੋਲ ਨੂੰ ਘੱਟ ਕਰਦਾ ਏ, ਇਹਦੇ ਨਾਲ ਨਾਲ ਸਾਡੇ ਖੂਨ ਦੇ ਵਿੱਚ ਗਲੂਕੋਜ਼ ਦੇ ਲੈਵਲ ਨੂੰ ਠੀਕ ਰੱਖਦਾ ਏ। ਸੋ ਇਹ ਦੋਵੇਂ ਚੀਜ਼ਾਂ ਜਿਹੜੀਆਂ ਕਹਿ ਲਓ ਵੀ ਸਾਡੇ kidney ਲਈ ਹੈਲਪਫੁਲ ਆ। ਸੋ ਜਿਹੜਾ ਇਹਦੇ ਵਿਚਲਾ ਪੈਕਟਿਨ ਫਾਈਬਰ ਆ, ਉਹ ਸਾਡੇ ਕਿਡਨੀਆਂ ਦੀ ਹੈਲਥ ਵਾਸਤੇ ਬਹੁਤ ਵਧੀਆ ਏ। ਇਹਦੇ ਨਾਲ ਨਾਲ ਸੇਬ ਦੇ ਵਿੱਚ ਐਂਟੀਆਕਸੀਡੈਂਟ ਬਹੁਤ ਵਧੀਆ ਹੁੰਦੇ ਆ, ਵਿਟਾਮਿਨ ਸੀ ਵੀ ਹੁੰਦਾ ਏ। ਸੋ ਇਹ ਵੀ ਦੋਵੇਂ ਚੀਜ਼ਾਂ ਸਾਡੇ kidney ਦੀ ਹੈਲਥ ਨੂੰ ਬੈਟਰ ਬਣਾਉਂਦੀਆਂ ਏ, ਅੱਗੇ kidney ਨੂੰ ਡੈਮੇਜ ਹੋਣ ਤੋਂ ਰੋਕਦੀਆਂ ਏ।
ਸੋ ਸੇਬ, ਐਪਲ ਇੱਕ ਬਹੁਤ ਵਧੀਆ ਭੋਜਨ ਆ ਜਿਹੜਾ ਸਾਡੇ ਕਿਡਨੀਆਂ ਵਾਸਤੇ ਬਹੁਤ ਜ਼ਰੂਰੀ ਆ। ਤੇ ਸਾਥੀਓ, ਅਗਲਾ ਜਿਹੜਾ ਭੋਜਨ ਜਿਹਦੀ ਅਸੀਂ ਗੱਲ ਕਰਦੇ ਹਾਂ ਹੈਗੀਆਂ ਬਲੂਬੈਰੀਜ਼। ਦੋਸਤੋ, ਬਲੂਬੈਰੀਜ਼ ਵਿੱਚ ਵੀ ਫਾਈਬਰਸ ਬਹੁਤ ਵਧੀਆ ਹੁੰਦੇ ਆ, ਵਿਟਾਮਿਨ ਸੀ ਵੀ ਹੁੰਦਾ ਇਹਦੇ ਵਿੱਚ ਤੇ ਐਂਟੀਆਕਸੀਡੈਂਟ ਜਿਹੜੇ ਚ ਪਾਏ ਜਾਂਦੇ ਉਹ ਖਾਸ ਤੌਰ ਤੇ ਸਾਡੀ kidney ਦੀ ਹੈਲਪ ਨੂੰ, ਸਾਡੇ ਕਿਡਨੀਜ਼ ਦੀ ਹੈਲਥ ਨੂੰ ਵਧੀਆ ਬਣਾਉਂਦੇ ਆ। ਸੋ ਤੁਹਾਨੂੰ ਆਪਦੀ ਡਾਈਟ ਦੇ ਵਿੱਚ ਜਿਹੜੀ ਬਲੂਬੈਰੀਜ਼ ਆ ਇਹਨਾਂ ਨੂੰ ਵੀ ਸ਼ਾਮਲ ਕਰਨਾ ਚਾਹੀਦਾ। ਇਹਦੇ ਨਾਲ ਨਾਲ ਫਿਸ਼ ਬਹੁਤ ਵਧੀਆ ਏ ਸਾਡੀ kidney ਦੇ, ਜੇ ਸਾਡੀ kidney ਹਜੇ ਸ਼ੁਰੂਆਤ ਵਿੱਚ ਹਜੇ ਡੈਮੇਜ ਹੋਣੀ ਸ਼ੁਰੂ ਹੋਈ ਆ ਤਾਂ ਫਿਸ਼ ਵਿੱਚ ਜਿਹੜੇ ਓਮੇਗਾ 3 ਫੈਟੀ ਐਸਿਡ ਹੁੰਦੇ ਆ ਉਹ ਸਾਡੀ kidney ਦੀ ਹੈਲਥ ਨੂੰ ਵਧੀਆ ਬਣਾਉਣ 'ਚ ਸਹਾਇਤਾ ਕਰਦੇ ਆ। ਇਹਦੇ ਨਾਲ ਨਾਲ ਸਾਡੇ ਹਾਰਟ ਦੀ ਹੈਲਥ ਲਈ ਵੀ ਬਹੁਤ ਵਧੀਆ ਹੁੰਦੇ ਆ, ਸਾਡੇ ਕੋਲੈਸਟਰੋਲ ਨੂੰ ਵੀ ਘਟਾ ਕੇ ਰੱਖਦੇ ਆ ਤੇ ਬਲੱਡ ਨੂੰ ਕਲੌਟ ਹੋਣ ਤੋਂ ਬਚਾਉਂਦੇ ਆ। ਸੋ ਇਹ ਸਾਰੀਆਂ ਚੀਜ਼ਾਂ ਕਹਿ ਲਓ ਵੀ ਇੱਕ ਫੈਕਟਰ ਹੁੰਦੀਆਂ ਸਾਡੀ kidney ਨੂੰ ਡੈਮੇਜ ਕਰਨ 'ਚ ਜੇ ਵੱਧ ਹੋ ਜਾਣ। ਸੋ ਇਹ ਸਾਰੀਆਂ ਚੀਜ਼ਾਂ ਨੂੰ ਘੱਟ ਕਰਕੇ ਰੱਖਦਾ ਏ ਫਿਸ਼, ਜਿਹੜੇ ਓਮੇਗਾ 3 ਫੈਟੀ ਐਸਿਡ ਪਾਏ ਜਾਂਦੇ ਆ। ਸੋ ਫਿਸ਼ ਕਿਹੜੀ ਵਧੀਆ ਰਹੂਗੀ ਦੋਸਤੋ? ਫੈਟੀ ਫਿਸ਼, ਜਿਹਦੇ ਵਿੱਚ ਫੈਟ ਜ਼ਿਆਦਾ ਹੋਵੇ ਤਾਂ ਜੋ ਓਮੇਗਾ 3 ਦੀ ਜਿਹੜੀ ਅਮਾਉਂਟ ਆ ਸਾਨੂੰ ਵੱਧ ਮਿਲ ਸਕੇ। ਤੇ ਸਾਥੀਓ, ਪਾਲਕ ਵੀ ਬਹੁਤ ਵਧੀਆ ਭੋਜਨ ਆ ਜਿਨ੍ਹਾਂ ਨੂੰ ਹਜੇ kidney ਦੀ ਸ਼ੁਰੂਆਤੀ ਸਟੇਜ ਆ। ਸੋ ਪਾਲਕ ਦੇ ਵਿੱਚ ਵਿਟਾਮਿਨ A, C ਤੇ K ਬਹੁਤ ਵਧੀਆ ਹੁੰਦੇ ਆ। ਇਹਦੇ ਨਾਲ ਨਾਲ ਪਾਲਕ ਦੇ ਵਿੱਚ ਮੈਗਨੀਸ਼ੀਅਮ ਦੀ ਮਾਤਰਾ ਬੜੀ ਚੰਗੀ ਹੁੰਦੀ ਆ। ਸੋ ਇਹ 'ਚ ਆਇਰਨ ਤੇ ਫੋਲੇਟ ਵੀ ਬਹੁਤ ਵਧੀਆ ਹੁੰਦੇ ਆ। ਸੋ ਇਹ ਸਾਡੇ kidney ਦੀ ਹੈਲਥ ਵਾਸਤੇ ਬਹੁਤ ਜ਼ਰੂਰੀ ਆ ਪਾਲਕ, ਪਰ ਸ਼ੁਰੂਆਤੀ ਸਟੇਜ ਤੇ, ਕਿਉਂਕਿ ਜਿਹੜਾ ਮੈਗਨੀਸ਼ੀਅਮ ਆ ਇਹ ਜਦੋਂ kidney ਦੀ ਐਡਵਾਂਸ ਸਟੇਜ ਹੋ ਜਾਂਦੀ ਆ ਉਦੋਂ ਸਾਨੂੰ ਮੈਗਨੀਸ਼ੀਅਮ ਨੂੰ ਘੱਟ ਕਰਨਾ ਬੜਾ ਜ਼ਰੂਰੀ ਆ। ਸੋ ਇਹ ਸ਼ੁਰੂਆਤੀ ਸਟੇਜ ਵਿੱਚ ਹੀ ਜਿਹੜੀ ਪਾਲਕ ਸਾਨੂੰ ਹੈਲਪ ਕਰੂਗੀ। ਸੋ ਪਾਲਕ ਇੱਕ ਬਹੁਤ ਵਧੀਆ ਭੋਜਨ ਆ ਜਿਨ੍ਹਾਂ ਨੂੰ ਹਜੇ kidney ਸ਼ੁਰੂਆਤ ਵਿੱਚ ਹਜੇ ਡੈਮੇਜ ਹੋਣੀ ਸ਼ੁਰੂ ਹੋਈ ਆ। ਤੇ ਸਾਥੀਓ, ਪਾਲਕ ਦੇ ਵਿੱਚ ਬੀਟਾ ਕੈਰੋਟੀਨੋਇਡਸ ਬਹੁਤ ਵਧੀਆ ਹੁੰਦੇ ਆ। ਇਹ ਇੱਕ ਬੜੇ ਵਧੀਆ ਐਂਟੀਆਕਸੀਡੈਂਟ ਆ ਜਿਹੜੇ kidney ਦੇ ਸ਼ੁਰੂਆਤੀ ਸਟੇਜ ਦੇ ਵਿੱਚ ਸਾਨੂੰ ਬਹੁਤ ਫਾਇਦਾ ਦਿੰਦੇ ਆ। ਇਹਦੇ ਨਾਲ ਨਾਲ ਸਵੀਟ ਪੋਟੈਟੋ, ਜਿਹੜੀ ਸ਼ੱਕਰਕੰਦੀ ਹੁੰਦੀ ਆ, ਸ਼ੱਕਰਕੰਦੀ ਦੇ ਵਿੱਚ ਸੋਲੂਬਲ ਫਾਈਬਰ ਬਹੁਤ ਜ਼ਿਆਦਾ ਹੁੰਦੇ ਆ। ਇਹਦੇ ਨਾਲ ਨਾਲ ਇਹਦੇ ਵਿੱਚ ਵਿਟਾਮਿਨ A ਬਹੁਤ ਵਧੀਆ ਹੁੰਦਾ। ਸੋ ਇਹ ਸਾਡੇ ਕੋਲੈਸਟਰੋਲ ਨੂੰ ਵੀ ਘੱਟ ਕਰਦੀ ਸ਼ੱਕਰਕੰਦੀ ਤੇ ਸਾਡੇ kidney ਦੀ ਹੈਲਥ ਵਾਸਤੇ ਬਹੁਤ ਵਧੀਆ ਭੋਜਨ ਆ। ਸੋ ਸ਼ੱਕਰਕੰਦੀ ਜਿਨ੍ਹਾਂ ਨੂੰ ਹਜੇ ਸ਼ੁਰੂਆਤੀ kidney ਸਟੇਜ ਆ ਉਹਨਾਂ ਨੂੰ ਇਹਦੀ ਮਾਤਰਾ ਨੂੰ ਵਧਾਉਣਾ ਚਾਹੀਦਾ ਹੈ, ਉਹਨਾਂ ਨੂੰ ਜ਼ਰੂਰ ਹੈਲਪ ਮਿਲੂਗੀ। ਤੇ ਇਸ ਤੋਂ ਇਲਾਵਾ ਸਾਥੀਓ, ਪਿਆਜ਼ ਹੋ ਗਿਆ, ਲਸਣ ਹੋ ਗਿਆ, ਇਹ ਵੀ ਸਾਡੀ kidney ਦੀ ਹੈਲਥ ਨੂੰ ਵਧੀਆ ਬਣਾਉਂਦੇ। ਫਿਰ ਖੀਰਾ, ਖੀਰੇ ਦੇ ਵਿੱਚ 92 ਤੋਂ 90% ਪਾਣੀ ਹੁੰਦਾ ਏ, ਜਿਹੜਾ ਸ਼ੁਰੂਆਤ ਵਿੱਚ ਸਾਨੂੰ ਬਹੁਤ ਜ਼ਰੂਰੀ ਆ ਜਦੋਂ kidney ਡੈਮੇਜ ਹੁੰਦੀ ਆ।
ਸੋ ਖੀਰੇ ਦੇ ਉੱਪਰ ਜਿਹੜਾ ਛਿਲਕਾ ਹੁੰਦਾ, ਛਿਲਕੇ ਦੇ ਸਮੇਤ ਖਾਓ। ਛਿਲਕੇ ਵਿਚਲਾ ਜਿਹੜਾ ਫਾਈਬਰ ਆ, ਉਹ ਵੀ ਬਹੁਤ ਸਹਾਇਤਾ ਕਰਦਾ ਏ ਸਾਡੀ kidney ਵਾਸਤੇ। ਸੋ ਖੀਰੇ ਤੋਂ ਇਲਾਵਾ ਗੋਭੀ, ਬੰਦ ਗੋਭੀ, ਫਿਰ ਮੂਲੀ, ਮੂਲੀ ਵੀ ਸਾਡੀ kidney ਨੂੰ ਸਹੀ ਕਰਨ ਵਿੱਚ ਸਹਾਇਤਾ ਕਰਦੀ ਆ। ਤੇ ਸਾਥੀਓ, ਸ਼ਿਮਲਾ ਮਿਰਚ ਹੋ ਗਈ ਤੇ ਮਸ਼ਰੂਮ ਹੋ ਗਏ, ਇਹ ਵੀ ਸ਼ੁਰੂਆਤੀ ਜਦੋਂ kidney ਹਜੇ ਸ਼ੁਰੂ ਹੋਈ ਆ ਡੈਮੇਜ ਹੋਣੀ, ਉਦੋਂ ਬਹੁਤ ਵਧੀਆ ਰਹਿੰਦੀ ਆ। ਇਹਦੇ ਨਾਲ ਨਾਲ ਅਨਾਨਾਸ ਜਿਹੜਾ ਫਰੂਟ ਆ, ਪਾਈਨਐਪਲ ਤੇ ਆਲੂ ਬੁਖਾਰੇ, ਇਹ ਦੋਵੇਂ ਚੀਜ਼ਾਂ ਬਹੁਤ ਵਧੀਆ ਏ, ਸਾਡੀ kidney ਨੂੰ ਰਿਕਵਰ ਕਰਨ ਵਾਸਤੇ ਸਹਾਇਤਾ ਕਰਦੀਆਂ ਏ। ਸੋ ਇਹ ਤਾਂ ਭੋਜਨ ਸੀਗਾ ਜਿਹੜਾ ਅਸੀਂ ਸ਼ੁਰੂਆਤ ਵਿੱਚ kidney ਜਦੋਂ ਹਜੇ ਡੈਮੇਜ ਹੋਣੀ ਸ਼ੁਰੂ ਹੋਈ ਆ, ਉਦੋਂ ਸਾਨੂੰ ਸਹਾਇਤਾ ਕਰੂਗਾ। ਸੋ ਆਓ ਹੁਣ ਜਾਣਦੇ ਹਾਂ ਵੀ ਜਦੋਂ kidney ਐਡਵਾਂਸ ਸਟੇਜ 'ਚ ਪਹੁੰਚ ਗਈ ਆ, ਡੈਮੇਜ ਜ਼ਿਆਦਾ ਹੋ ਚੁੱਕਾ ਏ, ਤਾਂ ਉਦੋਂ ਸਾਨੂੰ ਕਿਹੜਾ-ਕਿਹੜਾ ਭੋਜਨ ਆ ਉਹ ਖਾਣਾ ਚਾਹੀਦਾ ਏ ਤੇ ਕਿਹੜੇ-ਕਿਹੜੇ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਏ, ਉਸ ਬਾਰੇ ਜਾਣਦੇ ਹਾਂ। ਸੋ ਦੋਸਤੋ, ਉਹ 'ਚ ਸਭ ਤੋਂ ਪਹਿਲਾਂ ਆਉਂਦਾ ਸਾਲਟ। ਸੋ ਜਿਨ੍ਹਾਂ ਦੀ kidney ਐਡਵਾਂਸ ਸਟੇਜ ਤੱਕ ਪਹੁੰਚ ਚੁੱਕੀ ਆ, ਡੈਮੇਜ ਹੋ ਚੁੱਕੀ ਆ, ਉਹਨਾਂ ਨੂੰ ਸਾਲਟ ਦਾ ਪਰਹੇਜ਼ ਕਰਨਾ ਬੜਾ ਜ਼ਰੂਰੀ ਆ। ਸੋ ਵੈਸੇ ਤਾਂ ਨਾਰਮਲ ਬਾਡੀ ਲਈ ਸੋਡੀਅਮ ਜ਼ਰੂਰੀ ਆ, ਕਿਉਂਕਿ ਇਹ ਸਾਡੇ ਬਲੱਡ ਪ੍ਰੈਸ਼ਰ ਨੂੰ ਰੈਗੂਲੇਟ ਕਰਦਾ ਏ। ਇਹਦੇ ਨਾਲ ਨਾਲ ਸੋਡੀਅਮ ਸਾਡੇ ਪਾਣੀ ਦੇ ਲੈਵਲ ਨੂੰ ਬੈਲੈਂਸ ਬਣਾ ਕੇ ਰੱਖਦਾ ਸਰੀਰ 'ਚ। ਪਰ ਜਿਨ੍ਹਾਂ ਦੀ kidney ਕਾਫੀ ਹੱਦ ਤੱਕ ਖਰਾਬ ਹੋ ਚੁੱਕੀ ਆ, ਡੈਮੇਜ ਹੋ ਰਹੀ ਆ, ਡੈਮੇਜ ਹੋ ਚੁੱਕੀ ਆ, ਤਾਂ ਉਹਨਾਂ ਨੂੰ ਜਿਹੜਾ ਸਾਲਟ ਦਾ ਜਿਹੜਾ ਪਰਹੇਜ਼ ਆ, ਉਹ ਕਰਨਾ ਬਹੁਤ ਜ਼ਰੂਰੀ ਆ। ਦਿਨ 'ਚ ਘੱਟੋ ਘੱਟ 1500 ਮਿਲੀਗ੍ਰਾਮ ਜਿਹੜਾ ਤੁਸੀਂ